ਪਹਿਲਾਂ ਤਾਂ ਸਾਰੀ ਟੀਮ ਦਾ ਧੰਨਵਾਦ ਜਿਹੜੇ ਇੰਨੀ ਖੇਚਲ ਕਰਦੇ ਆ ਤੁਸੀਂ ਤੇ ਵੇਖਣ ਵਾਲੇ ਤੁਹਾਨੂੰ ਇੰਨਾ ਪਸੰਦ ਕਰਦੇ ਆ, ਤੇ ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸਮੋਸਿਆਂ ਦੀ ਭਾਲ ਦੇ ਵਿੱਚ ਨੌਜਵਾਨ ਗੱਭਰੂ। ਸਾਰਿਆਂ ਨੂੰ ਬਈ Happy Diwali. ਸਾਰੇ ਜਿਹੜੇ ਖੁਸ਼ ਰਹੋ, ਆਬਾਦ ਰਹੋ, ਠੀਕ ਹੈ ਜੀ। ਸਾਰਿਆਂ ਨੂੰ, ਵੇਖਣ ਵਾਲਿਆਂ ਨੂੰ ਵੀ ਤੇ ਬਣਾਉਣ ਵਾਲਿਆਂ ਨੂੰ ਵੀ। ਬਾਬਾ ਜੀ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
Happy Diwali ਜੀ ਸਾਰੇ ਭੈਣ ਭਰਾਵਾਂ ਨੂੰ ਤੇ ਬਸ।
Happy Diwali ਜੀ ਸਾਰਿਆਂ ਨੂੰ ਤੇ ਟੀਮ ਮੈਂਬਰ ਨੂੰ ਵੀ। ਸਾਰੇ ਜਾਣੇ ਇਦਾਂ ਹੀ ਤਰੱਕੀ ਕਰਦੇ ਰਹੋ, ਵਧੀਆ ਤੋਂ ਵਧੀਆ ਵੀਡੀਓ ਬਣਾਇਓ।
Very good. ਚਲੋ ਮਾਤਾ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
Happy Diwali ਸਾਰਿਆਂ ਲਈ, ਵੇਖਣ ਵਾਲਿਆਂ ਨੂੰ
ਤੇ ਬਣਾਉਣ ਵਾਲਿਆਂ ਨੂੰ ਵੀ।
Happy Diwali ਸਾਰਿਆਂ ਨੂੰ, ਵੇਖਣ ਵਾਲੀ ਟੀਮ ਨੂੰ ਵੀ
ਤੇ ਬਣਾਉਣ ਵਾਲੀ ਟੀਮ ਨੂੰ ਵੀ।
ਤੇ ਬੰਦੀ ਛੋੜ ਦਿਵਸ ਦੀਆਂ ਵੀ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਦੀਵਾਲੀ ਦੀਆਂ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ। ਸਾਰੇ ਭੈਣ ਭਰਾ ਇਦਾਂ ਹੀ ਰਾਜੀ ਖੁਸ਼ੀ ਆਪਣੇ ਘਰਾਂ ਦੇ ਵਿੱਚ ਦੀਵਾਲੀ ਮਨਾਉਣ ਤੇ ਤਰੱਕੀਆਂ ਕਰਨ ਤੇ ਵੀਡੀਓ ਵੇਖਣ ਸਾਡੇ।
ਵੀਡੀਓ ਵੇਖਣ ਜੀ।
ਅਸੀਂ ਵੀਡੀਓ ਬਣਾਈਆਂ ਤੁਹਾਡੇ ਵਾਸਤੇ ਵਧੀਆ ਵਧੀਆ।
ਹਾਂਜੀ ਭਾਜੀ।
ਜੀ ਸਾਰਿਆਂ ਨੂੰ। ਵੀ ਯਾਰ ਗੱਲ ਤੇ ਕਰ ਲੈਂਦੇ।
ਹਸਾਉਂਦੇ ਭਾਜੀ, ਵੇਖ ਲਓ, ਹਸਾਉਂਦੇ ਆ ਨਾ, ਹਸਾਉਂਦੇ ਤੁਹਾਨੂੰ। ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ। ਤੇ ਗਾੜੀ ਹੁਣ ਕੈਮਰਾ ਕਰ ਲਓ ਭਾਜੀ ਹੁਣਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਤੇ ਸਾਰੀ ਟੀਮ ਨੂੰ ਵੀ। ਇਸੇ ਤਰ੍ਹਾਂ ਤੁਸੀਂ ਦਰਸ਼ਕਾਂ ਵੱਲੋਂ ਵੀ ਸਾਨੂੰ ਪਿਆਰ ਮਿਲਦਾ ਰਹੇ ਤੇ ਟੀਮ ਇਦਾਂ ਹੀ ਕੰਮ ਕਰਦੀ ਰਹੇ ਤੇ ਹੋਰ ਤਰੱਕੀਆਂ ਕਰੀਏ ਤੇ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਸਭ ਨੂੰ।
ਧੰਨਵਾਦ ਭਾਜੀ।
ਮੇਰਾ ਪੀਏ ਬੋਲੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਜਣੇ ਹੱਸਦੇ ਵਸਦੇ ਰਹੋ ਜੀ ਤੇ ਆਪਣਾ ਖਿਆਲ ਰੱਖਿਓ ਤੇ ਪਟਾਕੇ ਚਲਾਇਓ ਥੋੜੇ ਸਾਵਧਾਨੀ ਨਾਲ ਹਨਾ, ਜਿਨ੍ਹਾਂ ਨੇ।
ਪਰਵੀਨ, ਤੁਸੀਂ ਕੀ ਕਹਿਣਾ ਚਾਹੋਗੇ?
ਮੇਰੇ ਬੋਲਤਾ।
ਕਿ ਸੇਮ ਐਸ ਦਲਜੀਤ। ਤੁਹਾਨੂੰ ਪਤਾ ਦੀਵਾਲੀ ਦੇ ਪਹਿਲਾਂ ਹੀ ਐਸੇ ਲਿਖਦੇ ਹੁੰਦੇ ਆ ਤੇ ਕਹਿੰਦੇ ਹੁੰਦੇ ਆ ਵੀ ਸ਼ਰਾਬ ਨਾ ਪੀਓ ਹਨਾ, ਜੂਆ ਨਾ ਖੇਡੋ। ਉਹ ਪਤਾ ਕਿਹਦੇ ਵੱਲ ਵੇਖ ਕੇ ਕਿਹਾ ਸੀਗਾ?
ਸ਼ਰਾਬ ਨਾ ਪੀਓ, ਜੂਆ ਨਾ ਖੇਡੋ। ਨਹੀਂ, ਜੂਆ ਖੇਡਣਾ ਨਹੀਂ, ਜਿਹੜਾ ਬੰਦਾ ਜੂਆ ਨਹੀਂ ਨਾ ਖੇਡਦਾ ਉਹ ਖੋਤੇ ਜੂਨੇ ਪੈਂਦਾ।
ਕਹਤਾ।
ਹਾਂ, ਸਹੀ ਗੱਲ ਆ। ਇੱਕ ਵਾਰੀ ਵੀ ਜ਼ਰੂਰ ਆ, ਜ਼ਰੂਰ ਉਹ ਬੰਦੇ।
ਜਰੂਆ। ਇਹ ਤੁਸੀਂ ਕੀ ਕਹਿਣਾ ਚਾਹੋਗੇ ਵੇਖਣ ਵਾਲਿਆਂ ਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਇਦਾਂ ਵੀਡੀਓ ਵੇਖਦੇ ਰਹੋ ਸਾਡੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Happy Diwali ਸਾਰਿਆਂ ਨੂੰ।
ਹਾਂ, ਤੇ ਮਾਤਾ ਜੀ ਗਿਫਟ ਦੇਣਗੇ। ਆਹ।
ਦਲਜੀਤ ਸਿੰਘ, ਪਹਿਲਾ ਗਿਫਟ ਦਲਜੀਤ ਸਿੰਘ ਦਾ।
ਆ ਜਾਓ ਜੀ, ਆ ਜਾਓ ਸੰਦੀਪ ਸਿੰਘ ਜੀ।
ਸੰਦੀਪ ਸਿੰਘ।
ਸੰਦੀਪ ਸਿੰਘ, come here.
ਜੋਧਾ ਜੋ ਆ ਜਾਓ ਇੱਥੇ ਮੀਨਾ ਕੇ।
Happy Diwali ਜੀ ਸਾਰਿਆਂ ਨੂੰ।
ਡੱਬਾ ਡੱਬਾ ਵੀ ਇੱਕ ਇੱਕ ਸਾਰੇ ਵਾਸਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਈਡ ਤੇ ਹੁੰਦੇ ਜਾਓ।
ਮਾਤਾ ਜੀ, ਤੁਸੀਂ ਇੱਥੇ ਆਓ, ਮੇਰੇ ਮੇਰੇ ਲਾਗੇ ਆਓ ਤੁਸੀਂ। ਮਾਤਾ ਜੀ, ਮੇਰੇ ਲਾਗੇ ਆਓ ਤੁਸੀਂ, ਇੱਥੇ ਆਓ। ਮਾਤਾ ਨੂੰ ਮੈਂ ਆਪਣੇ ਲਾਗੇ ਖਿਲਾ ਲਿਆ।
ਉਂਗਲ ਪਿੱਛੇ ਲੋਤਾ ਜਿਹੜਾ ਉਹਨਾਂ ਨੂੰ ਮਿਲਣਾ।
ਇਹ ਰਹਿੰਦਾ ਬੰਦਾ ਮਰਦ।
ਮਰਦ ਬੰਦਾ ਮਗਰ ਰਹਿੰਦਾ ਹੋ ਗਿਆ ਹਮੇਸ਼ਾ।
ਬਹੁਤ ਬਹੁਤ ਤੁਹਾਡਾ, ਠੀਕ ਹੈ ਜੀ, ਸਾਰੀ ਫੈਮਿਲੀ ਦਾ।
Happy Diwali ਸਾਰਿਆਂ ਨੂੰ। ਡੱਬਾ ਬੰਦੇ ਦੇ ਹੱਥ ਡੱਬਾ ਰੱਖੀ ਜਾਓ।
ਉਹ ਖੜਕਾ ਕੇ ਵੇਖਣਾ ਕੀ
ਭਾਜੀ ਡੱਬਾ।
ਏਦਾਂ ਚਾਹੀਦਾ ਸੀ ਯਾਰ ਡੱਬਾ।
ਬੰਦਾ ਕਹੇ ਬੰਦੇ ਤੇ ਖਾਲੀ ਹੱਥ ਰਹਿਣੇ ਆ। ਧੰਨਵਾਦ ਭੈਣ ਜੀ ਤੁਹਾਡਾ, ਤੁਸੀਂ ਸਾਰੇ ਇੰਨੀ ਖੇਚਲ ਕਰਦੇ ਜੇ ਤੇ ਧੰਨਵਾਦ ਜੀ। ਬੰਦੇ-
ਨਹੀਂ, ਆਪਾਂ ਇੱਥੇ ਕੱਪੜੇ ਪਾ ਲੈਂਦੇ
ਹਾਂਜੀ, ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ।
ਮੋਟਰ ਨੰਬਰ ਬਾਰਾਂ।
ਧੰਨਵਾਦ ਭੈਣ ਜੀ ਸਵੀਟੀ ਤੁਹਾਡਾ।
ਮੰਮੀ ਦਾ ਨਾਂ ਸਵੀਟੀ ਆ ਤੇ ਭਾਜੀ ਵੇਖ ਲਓ, ਸਵੀਟੀ ਭੈਣ ਜੀ। ਆਓ ਭਾਜੀ, ਤੁਸੀਂ ਵੀ ਆਓ, ਆਓ ਭਾਜੀ, ਆਜੋ ਆਜੋ ਆਜੋ।
ਲੈਣਾ ਮੈਂ ਕਰਾਂਗੇ।
ਪਹਿਲਾਂ ਤਾਂ ਸਾਰੀ ਟੀਮ ਦਾ ਧੰਨਵਾਦ ਜਿਹੜੇ ਇੰਨੀ ਖੇਚਲ ਕਰਦੇ ਆ ਤੁਸੀਂ ਤੇ ਵੇਖਣ ਵਾਲੇ ਤੁਹਾਨੂੰ ਇੰਨਾ ਪਸੰਦ ਕਰਦੇ ਆ, ਤੇ ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਨਹੀਂ ਨਹੀਂ, ਪਰ ਸੱਚੀ ਬੜਾ ਸਾਰਾ ਤੁਹਾਡਾ ਧ- ਧੰਨਵਾਦ ਸਾਰਿਆਂ ਦਾ, ਤੁਸੀਂ ਇੰਨੀ ਖੇਚਲ ਕਰਦੇ ਜਿਹੜੇ।
ਚਲ ਅੱਜ ਵੀ ਸਾਨੂੰ ਕੋਈ ਪਸੰਦ ਨਹੀਂ।
ਸਾਨੂੰ ਪਸੰਦ ਨਹੀਂ ਕਰਨਾ ਤਾਂ ਇੱਥੇ ਖਲੋ ਕੇ ਕਰਨਾ।
ਬਾਬਾ ਜੀ ਨਾਲ ਗੱਲ ਕਰਨੀ ਹੈ।
ਨਹੀਂ ਜੀ, ਮੈਨੂੰ ਕੱਲੀ ਨੂੰ ਨਹੀਂ ਕਿਹਾ, ਟੀਮ ਨੂੰ ਕਿਹਾ ਗਿਆ ਵਾ।
ਇਹਦੇ ਹੁਣ ਝੂਠ ਵੱਜਣ ਡਿਆ ਸਾਰਾ ਹੀ। ਇਹ ਨਿਕਲਿਆ।
ਸੁਣਦੇ ਨਹੀਂ ਭਾਜੀ। ਕੀ ਕਹਿਣੇ, ਕੀ ਕਹਿਣੇ ਭਲਾ, ਕੀ ਕਹਿਣੇ, ਕੀ ਕਹਿਣੇ?
ਮੈਂ ਕਹਿੰਦਾ ਵੀ ਦੋ ਛੁੱਟੀਆਂ ਜੇ ਤੇ ਬੁੱਢੀਆਂ ਨਾਲ ਲੜਨਾ ਨਹੀਂ ਆ।
ਤੇ ਸਹੀ ਸਲਾਮਤ ਆਉਣਾ ਵਾ।
ਕੰਮ ਤੁਸੀਂ ਕਰਨਾ ਸਾਰਾ।
ਜੇ ਦੀਵਾਲੀ ਦਾ ਚੰਗਾ ਚੌਖਾ ਖਾਣਾ ਤਾਂ ਫਿਰ ਲੜਿਓ ਨਾ।
ਨਾ ਨਾ।
ਆਹ।
ਇਹ ਚ ਮਿੱਠਾ ਵਾ ਕਿ ਬਰਫ ਬੜੇ?
ਵਾਕਈ ਸਹੀ ਸਹੀ, ਵਾਕਈ ਗੱਲ ਸਹੀ ਹੈ।
ਸਹੀ ਸਹੀ, ਉਹ ਨਾ ਫ੍ਰਿਜ ਰੱਖੇ ਨਾ ਤਾਂ।
ਅੱਛਾ ਅੱਛਾ।
ਇਹਨਾਂ ਦਾ ਕੋਈ ਕਸੂਰ ਨਹੀਂਗਾ, ਅਸੀਂ ਸਮੋਸੇ ਦਾ ਕਸੂਰ ਹੈ।
ਮੈਂ ਫੇਰ ਲੈ ਆਉਣਾ।
ਲੈ ਜਾ ਮੇਰੇ, ਲੈ ਜਾ।
ਨਹੀਂ, ਉਹ ਫੇਰ ਲੈ ਆਉਣਾ ਬਾਅਦ ਚੋਂ।
ਚੰਗਾ ਜੀ, ਬਾਏ ਬਾਏ ਸਾਰਿਆਂ ਨੂੰ।
ਚੰਗਾ ਜੀ, ਬਾਬਾ ਜੀ, ਸਤਿ ਸ਼੍ਰੀ ਅਕਾਲ।
ਤੇ ਮਾਤਾ ਨੂੰ ਛੱਡਿਆ ਪਹਿਲਾਂ? ਅੱਛਾ ਅੱਛਾ, ਗੱਡੀ ਜਾਣਾ, ਠੀਕ ਠੀਕ। ਗੱਡੀ ਚੱਲੀ ਆ ਪਿੰਡ। ਮੈਂ ਹਾਂ ਆ ਗਏ, ਆ ਗਏ, ਬਸ ਟੈਨਸ਼ਨ ਨਾ ਲਓ।
ਓਕੇ ਭਾਜੀ, Happy Diwali. ਚੰਗਾ ਕਾਲੂ ਸਰਪੰਚ, ਚੰਗਾ ਸਰਪੰਚ ਸਾਹਿਬ। ਠੀਕ ਹੈ ਭਾਜੀ, ਠੀਕ ਹੈ ਭੈਣ ਜੀ, Happy Diwali ਸਾਰਿਆਂ ਨੂੰ। ਓਕੇ ਜੀ। ਪਹਿਲਾਂ ਤਾਂ ਸਾਰੀ ਟੀਮ ਦਾ ਧੰਨਵਾਦ ਜਿਹੜੇ ਇੰਨੀ ਖੇਚਲ ਕਰਦੇ ਆ ਤੁਸੀਂ ਤੇ ਵੇਖਣ ਵਾਲੇ ਤੁਹਾਨੂੰ ਇੰਨਾ ਪਸੰਦ ਕਰਦੇ ਆ, ਤੇ ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸਮੋਸਿਆਂ ਦੀ ਭਾਲ ਦੇ ਵਿੱਚ ਨੌਜਵਾਨ ਗੱਭਰੂ। ਸਾਰਿਆਂ ਨੂੰ ਬਈ Happy Diwali. ਸਾਰੇ ਜਿਹੜੇ ਖੁਸ਼ ਰਹੋ, ਆਬਾਦ ਰਹੋ, ਠੀਕ ਹੈ ਜੀ। ਸਾਰਿਆਂ ਨੂੰ, ਵੇਖਣ ਵਾਲਿਆਂ ਨੂੰ ਵੀ ਤੇ ਬਣਾਉਣ ਵਾਲਿਆਂ ਨੂੰ ਵੀ। ਬਾਬੀ ਜੀ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
Happy Diwali ਜੀ ਸਾਰੇ ਭੈਣ ਭਰਾਵਾਂ ਨੂੰ ਤੇ ਬਸ।
Happy Diwali ਜੀ ਸਾਰਿਆਂ ਨੂੰ ਤੇ ਟੀਮ ਮੈਂਬਰ ਨੂੰ ਵੀ। ਸਾਰੇ ਜਣੇ ਇਦਾਂ ਹੀ ਤਰੱਕੀ ਕਰਦੇ ਰਹੋ, ਵਧੀਆ ਤੋਂ ਵਧੀਆ ਵੀਡੀਓ ਬਣਾਇਓ।
Very good. ਚਲੋ ਮਾਤਾ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
Happy Diwali ਸਾਰਿਆਂ ਲਈ, ਵੇਖਣ ਵਾਲਿਆਂ ਨੂੰ
ਤੇ ਬਣਾਉਣ ਵਾਲਿਆਂ ਨੂੰ ਵੀ।
Happy Diwali ਸਾਰਿਆਂ ਨੂੰ, ਵੇਖਣ ਵਾਲੀ ਟੀਮ ਨੂੰ ਵੀ
ਤੇ ਬਣਾਉਣ ਵਾਲੀ ਟੀਮ ਨੂੰ ਵੀ।
ਤੇ ਬੰਦੀ ਛੋੜ ਦਿਵਸ ਦੀਆਂ ਵੀ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਦੀਵਾਲੀ ਦੀਆਂ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ। ਸਾਰੇ ਭੈਣ ਭਰਾ ਏਦਾਂ ਹੀ ਰਾਜੀ ਖੁਸ਼ੀ ਆਪਣੇ ਘਰਾਂ ਦੇ ਵਿੱਚ ਦੀਵਾਲੀ ਮਨਾਉਣ ਤੇ ਤਰੱਕੀਆਂ ਕਰਨ ਤੇ ਵੀਡੀਓ ਵੇਖਣ ਸਾਡੇ ਅਸੀਂ ਵੀਡੀਓ ਬਣਾਈਆਂ ਤੁਹਾਡੇ ਵਾਸਤੇ ਵਧੀਆ ਵਧੀਆ।
ਵੀਡੀਓ ਵੇਖਣ ਜੀ। ਹਾਂਜੀ ਭਾਜੀ।
ਜੀ ਸਾਰਿਆਂ ਨੂੰ। ਉਹ ਯਾਰ ਮੈਂ ਗੱਲ ਤੇ ਕਰ ਲੈਂਦੇ।
ਹਸਾਉਂਦੇ ਭਾਜੀ, ਵੇਖ ਲਓ, ਹਸਾਉਂਦੇ ਆ ਨਾ, ਹਸਾਉਂਦੇ ਤੁਹਾਨੂੰ। ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ। ਤੇ ਗਾੜੀ ਹੁਣ ਕੈਮਰਾ ਕਰ ਲਓ ਭਾਜੀ ਹੁਣਾਂ ਵੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਤੇ ਸਾਰੀ ਟੀਮ ਨੂੰ ਵੀ। ਇਸੇ ਤਰ੍ਹਾਂ ਤੁਸੀਂ ਦਰਸ਼ਕਾਂ ਵੱਲੋਂ ਵੀ ਸਾਨੂੰ ਪਿਆਰ ਮਿਲਦਾ ਰਹੇ ਤੇ ਟੀਮ ਇਦਾਂ ਹੀ ਕੰਮ ਕਰਦੀ ਰਹੇ ਤੇ ਹੋਰ ਤਰੱਕੀਆਂ ਕਰੀਏ ਤੇ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਸਭ ਨੂੰ।
ਧੰਨਵਾਦ ਭਾਜੀ।
ਮੇਰਾ ਪੀਏ ਬੋਲੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਰੇ ਜਣੇ ਹੱਸਦੇ ਵਸਦੇ ਰਹੋ ਜੀ ਤੇ ਆਪਣਾ ਖਿਆਲ ਰੱਖਿਓ ਤੇ ਪਟਾਕੇ ਚਲਾਇਓ ਥੋੜੇ ਸਾਵਧਾਨੀ ਨਾਲ ਹਨਾ, ਜਿਨ੍ਹਾਂ ਨੇ
ਪਰਵੀਨ, ਹੂੰ। ਤੁਸੀਂ ਕੀ ਕਹਿਣਾ ਚਾਹੋਗੇ?
ਮੇਰੇ ਬੋਲਤਾ
ਕਿ ਸੇਮ ਐਸ ਦਲਜੀਤ। ਤੁਹਾਨੂੰ ਪਤਾ ਦੀਵਾਲੀ ਦੇ ਪਹਿਲਾਂ ਹੀ ਐਸੇ ਲਿਖਦੇ ਹੁੰਦੇ ਆ ਤੇ ਕਹਿੰਦੇ ਹੁੰਦੇ ਆ ਵੀ ਸ਼ਰਾਬ ਨਾ ਪੀਓ ਹਨਾ, ਜੂਆ ਨਾ ਖੇਡੋ। ਉਹ ਪਤਾ ਕਿਹਦੇ ਵੱਲ ਵੇਖ ਕੇ ਕਿਹਾ ਸੀਗਾ?
ਜਿਹੜਾ ਨਾ ਵੀ ਉਹ ਜੂਆ ਨਾ ਖੇਡੋ। ਨਹੀਂ, ਜੂਆ ਖੇਡਣਾ ਜਿਹਨੇ, ਜਿਹੜਾ ਬੰਦਾ ਜੂਆ ਨਹੀਂ ਨਾ ਖੇਡਦਾ, ਉਹ ਖੋਤੇ ਜੂਨੇ ਪੈਂਦਾ। ਹਾਂ, ਸਹੀ ਗੱਲ ਆ। ਇੱਕ ਵਾਰੀ ਵੀ ਜ਼ਰੂਰ ਆ, ਜ਼ਰੂਰ ਉਹ ਬੰਦੇ
ਜਰੂਆ। ਇਹ ਤੁਸੀਂ ਕੀ ਕਹਿਣਾ ਚਾਹੋਗੇ ਵੇਖਣ ਵਾਲਿਆਂ ਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਇਦਾਂ ਵੀਡੀਓ ਵੇਖਦੇ ਰਹੋ ਸਾਡੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Happy Diwali ਸਾਰਿਆਂ ਨੂੰ।
ਹਾਂ, ਤੇ ਮਾਤਾ ਜੀ ਗਿਫਟ ਦੇਣਗੇ। ਆਹ।
ਦਲਜੀਤ ਸਿੰਘ, ਪਹਿਲਾ ਗਿਫਟ ਦਲਜੀਤ ਸਿੰਘ ਦਾ।
ਆ ਜਾਓ ਜੀ, ਆ ਜਾਓ ਸੰਦੀਪ ਸਿੰਘ ਜੀ।
ਸੰਦੀਪ ਸਿੰਘ।
ਸੰਦੀਪ ਸਿੰਘ, come here.
ਜੋਧਾ ਜੋ ਆ ਜਾਓ ਇੱਥੇ, ਮੀਨਾ ਕੇ।
Happy Diwali ਜੀ ਸਾਰਿਆਂ ਨੂੰ।
ਡੱਬਾ ਡੱਬਾ ਵੀ ਇੱਕ ਇੱਕ ਸਾਰੇ ਵਾਸਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਾਈਡ ਤੇ ਹੁੰਦੇ ਜਾਓ।
ਮਾਤਾ ਜੀ, ਤੁਸੀਂ ਇੱਥੇ ਆਓ, ਮੇਰੇ ਮੇਰੇ ਲਾਗੇ ਆਓ ਤੁਸੀਂ। ਮਾਤਾ ਜੀ, ਮੇਰੇ ਲਾਗੇ ਆਓ ਤੁਸੀਂ, ਇੱਥੇ ਆਓ। ਮਾਤਾ ਨੂੰ ਮੈਂ ਆਪਣੇ ਲਾਗੇ ਖਿਲਾ ਲਿਆ।
ਉਂਗਲ ਪਿੱਛੇ ਲੋਤਾ ਜਿਹੜਾ ਉਹਨਾਂ ਨੂੰ ਮਿਲਣਾ।
ਪਿੱਛੇ ਰਹਿੰਦਾ ਬੰਦਾ ਮਰਦ।
ਮਰਦ ਬੰਦਾ ਮਗਰ ਰਹਿੰਦਾ ਹੋ ਗਿਆ ਹਮੇਸ਼ਾ।
ਬਹੁਤ ਬਹੁਤ ਤੁਹਾਡਾ, ਠੀਕ ਹੈ ਜੀ, ਸਾਰੀ ਫੈਮਿਲੀ ਦਾ।
Happy Diwali ਸਾਰਿਆਂ ਨੂੰ। ਡੱਬਾ ਬੰਦੇ ਦੇ ਹੱਥ ਡੱਬਾ ਰੱਖੀ ਜਾਓ।
ਉਹ ਆ ਕੇ ਵੇਖਣਾ ਕੀ
ਭਾਜੀ ਡੱਬਾ।
ਏਦਾਂ ਚਾਹੀਦਾ ਸੀ ਯਾਰ ਡੱਬਾ।
ਬੰਦਾ ਕਹੇ ਬੰਦੇ ਤੇ ਖਾਲੀ ਹੱਥ ਰਹਿਣੇ ਆ। ਧੰਨਵਾਦ ਭੈਣ ਜੀ ਤੁਹਾਡਾ, ਤੁਸੀਂ ਸਾਰੇ ਇੰਨੀ ਖੇਚਲ ਕਰਦੇ ਜੇ ਤੇ ਧੰਨਵਾਦ ਜੀ। ਬੰਦੇ-
ਬੈਗ ਵਧੀਆ ਦਿੱਤੇ ਵਾਵਾ ਸੂਟਾਂ ਨਾਲ।
ਨਹੀਂ, ਆਪਾਂ ਇੱਥੇ ਕੱਪੜੇ ਪਾ ਲੈਂਦੇ ਆ।
ਇਹਨੇ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ।
ਨੰਬਰ ਬਾਰਾਂ।
ਧੰਨਵਾਦ ਭੈਣ ਜੀ, ਸਵੀਟੀ ਤੁਹਾਡਾ।
ਮੰਮੀ ਦਾ ਨਾਂ ਸਵੀਟੀ ਆ ਤੇ ਭਾਜੀ ਸਵੀਟੀ ਭੈਣ ਜੀ। ਆਓ ਭਾਜੀ, ਤੁਸੀਂ ਵੀ ਆਓ। ਆਓ ਭਾਜੀ, ਆਜੋ ਆਜੋ ਆਜੋ। ਪਹਿਲਾਂ ਤੇ ਸਾਰੀ ਟੀਮ ਦਾ ਧੰਨਵਾਦ ਜਿਹੜੇ ਇੰਨੀ ਖੇਚਲ ਕਰਦੇ ਆ ਤੁਸੀਂ ਤੇ ਵੇਖਣ ਵਾਲੇ ਤੁਹਾਨੂੰ ਇੰਨਾ ਪਸੰਦ ਕਰਦੇ ਆ, ਤੇ ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਨਹੀਂ ਨਹੀਂ, ਪਰ ਸੱਚੀ ਬੜਾ ਸਾਰਾ ਤੁਹਾਡਾ ਧ- ਧੰਨਵਾਦ ਸਾਰਿਆਂ ਦਾ, ਤੁਸੀਂ ਇੰਨੀ ਖੇਚਲ ਕਰਦੇ ਜਿਹੜੇ।
ਚਲ ਅੱਜ ਵੀ ਸਾਨੂੰ ਕੋਈ ਪਸੰਦ ਨਹੀਂ।
ਸਾਨੂੰ ਪਸੰਦ ਨਹੀਂ ਕਰਨਾ ਤਾਂ ਇੱਥੇ ਖਲੋ ਕੇ ਕਰਨਾ।
ਬਾਬਾ ਜੀ ਨਾਲ ਗੱਲ ਕਰਨੀ ਹੈ।
ਨਹੀਂ ਜੀ, ਮੈਨੂੰ ਕੱਲੀ ਨੂੰ ਨਹੀਂ ਕਿਹਾ, ਟੀਮ ਨੂੰ ਕਿਹਾ ਗਿਆ ਵਾ।
ਇਹਦੇ ਹੁਣ ਝੂਠ ਵੱਜਣ ਡਿਆ ਸਾਰੇ। ਇਹ ਨਿਕਲਿਆ।
ਸੁਣਦੇ ਨਹੀਂ ਭਾਜੀ। ਕੀ ਕਹਿਣੇ, ਕੀ ਕਹਿਣੇ ਭਲਾ, ਕੀ ਕਹਿਣੇ, ਕੀ ਕਹਿਣੇ?
ਮੈਂ ਕਹਿੰਦਾ ਵੀ ਦੋ ਛੁੱਟੀਆਂ ਜੇ ਤੇ ਬੁੱਢੀਆਂ ਨਾਲ ਲੜਨਾ ਨਹੀਂ ਆ।
ਤੇ ਸਹੀ ਸਲਾਮਤ ਆਉਣਾ ਵਾ।
ਕੰਮ ਤੁਸੀਂ ਕਰਨਾ ਸਾਰਾ।
ਜੇ ਦੀਵਾਲੀ ਦਾ ਚੰਗਾ ਚੌਖਾ ਖਾਣਾ ਤਾਂ ਫਿਰ ਲੜਿਓ ਨਾ।
ਨਾ ਨਾ।
ਆਹ
ਇਹ ਚ ਮਿੱਠਾ ਵਾ ਕਿ ਬਰਫ ਬੜੇ?
ਵਾਕਈ ਸਹੀ ਸਹੀ, ਵਾਕਈ ਗੱਲ ਸਹੀ ਹੈ।
ਸਹੀ ਸਹੀ, ਉਹ ਨਾ ਫ੍ਰਿਜ ਰੱਖੇ ਨਾ ਤਾਂ।
ਅੱਛਾ ਅੱਛਾ।
ਇਹਨਾਂ ਦਾ ਕੋਈ ਕਸੂਰ ਨਹੀਂ ਗਾ, ਅਸਲ ਸਮੋਸੇ ਦਾ ਕਸੂਰ ਹੈ।
ਮੈਂ ਫੇਰ ਲੈ ਆਉਣਾ।
ਲੈ ਜਾ ਮੇਰੇ, ਲੈ ਜਾ।
ਨਹੀਂ, ਉਹ ਫੇਰ ਲੈ ਆਉਣਾ ਬਾਅਦ ਚੋਂ।
ਚੰਗਾ ਜੀ, ਬਾਏ ਬਾਏ ਸਾਰਿਆਂ ਨੂੰ।
ਚੰਗਾ ਜੀ, ਬਾਬਾ ਜੀ, ਸਤਿ ਸ਼੍ਰੀ ਅਕਾਲ।
ਤੇ ਮਾਤਾ ਨੂੰ ਛੱਡਿਆ ਪਹਿਲਾਂ? ਅੱਛਾ ਅੱਛਾ, ਗੱਡੀ ਜਾਣਾ, ਠੀਕ ਠੀਕ। ਗੱਡੀ ਚੱਲੀ ਆ ਪਿੰਡ। ਮੈਂ ਹਾਂ ਆ ਗਏ, ਆ ਗਏ, ਬਸ ਟੈਨਸ਼ਨ ਨਾ।
ਓਕੇ ਭਾਜੀ, Happy Diwali. ਚੰਗਾ ਕਾਲੂ ਸਰਪੰਚ, ਚੰਗਾ ਸਰਪੰਚ ਸਾਹਿਬ। ਠੀਕ ਹੈ ਭਾਜੀ, ਠੀਕ ਹੈ ਭਾਜੀ, Happy Diwali ਸਾਰਿਆਂ ਨੂੰ। ਓਕੇ ਜੀ।